ਤੇ ਮਨਵੀਰ ਸੁੱਤੀ ਪਈ ਅੱਜ। ਬੈਠ ਚੱਲੇ ਆਟੋ ਵਿੱਚ, ਉਹ ਹਨੇਰਾ ਹੀ ਹਨੇਰਾ ਬੜਾ, ਪੁਲ ਥੱਲੇ ਆ ਨਾ, ਹਨੇਰਾ ਬਹੁਤ ਲੱਗ ਰਿਹਾ। ਕਦੀ ਉਸ ਗੋਦੀ ਵਿੱਚ, ਕਦੀ ਉਸ ਗੋਦੀ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਤੋਂ ਸਵਾਗਤ ਸਾਡੇ ਨਵੇਂ ਵਲੋਗ ਦੇ ਵਿੱਚ। ਹੱਸਦੇ ਰਹੋ, ਵਸਦੇ ਰਹੋ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਦੋਸਤੋ ਜੀ, ਇੱਧਰ ਦੇਖੋ ਜੀ, ਸਾਡੀ ਮਨਵੀਰ ਹੁਣੇ ਨਹਾ ਕੇ ਹਟੀ ਆ ਜੀ। ਮਾਸੀ ਦੇ ਘਰ ਪਹਿਲੀ ਵਾਰ ਨਹਾ ਲਈ ਅੱਜ। ਤੇ ਮਨਵੀਰ ਹੁਣ ਦੁੱਧੂ ਪੀ ਗਿਆ, ਪੀ ਲਿਆ ਦੁੱਧੂ ਵੈਸੇ ਨੇ, ਤੇ ਹੁਣ ਸੌਂਏਗੀ, ਨੀਨੀਆਂ ਕਰ ਲੇਗੀ। ਤੇ ਅੱਜ ਅਸੀਂ ਜਾਣਾ ਥੋੜਾ ਮਾਰਕੀਟ ਜਾਣਾ ਵਾ, ਤੇ ਮੈਂ ਤਾਂ ਰਮਨ ਨੇ ਜਾਣਾ ਮਾਰਕੀਟ। ਅਤੇ ਅੱਜ ਪਹਿਲੀ ਵਾਰੀ ਮੇਰੇ ਤੋਂ ਬਿਨਾਂ ਰਹੇਗੀ, ਮਾਸੀ ਦੇ ਕੋਲ ਰਹੇਗੀ। ਥੋੜ੍ਹੀ ਥੋੜ੍ਹੀ ਆਦਤ ਪਾਵਾਂਗੇ। ਜਿੱਦਾਂ ਦੱਸਿਆ ਤੁਹਾਨੂੰ ਪਹਿਲਾਂ ਕਿ ਹਰੀ ਸਿੰਘ ਵਲੌਗ ਚੈਨਲ ਤੇ ਵੀਡੀਓ ਆਉਂਦੀਆਂ ਹੁੰਦੀਆਂ ਸੀਗੀਆਂ ਪਹਿਲਾਂ ਵੀ ਸਾਡੀ, ਹੁਣ ਵੀ ਆਉਂਦੀਆਂ ਵਾ। ਉਹਦੇ ਵਿੱਚ ਪਹਿਲਾਂ ਵੀ ਮੈਂ ਵੀ ਉੱਥੇ ਵਲੌਗ ਬਣਾਉਣ ਜਾਂਦੀ ਹੁੰਦੀ ਸੀਗੀ, market vlog, ਮੈਂ ਵੀ ਨਾਲ ਸਰਬ ਦੇ ਹੁੰਦੀ ਹੁੰਦੀ ਸੀਗੀ। ਤੇ ਹੁਣ ਜਦੋਂ ਮਨਵੀਰ ਹੋਈ ਹੈ ਤੇ ਮੈਂ ਫਿਰ ਨਹੀਂ ਜਾਂਦੀ ਹੈਗੀ ਸੀਗੀ, ਤੇ ਉੱਥੇ ਜਾਣਾ ਸ਼ੁਰੂ ਕਰਨਾ ਕਿ ਹੌਲੀ ਹੌਲੀ ਆਦਤ ਪਊਗੀ ਉਹਨੂੰ ਬਿਨਾਂ ਮੇਰੇ ਰਹਿਣ ਦੀ, ਤਾਂ ਰਿਹਾ ਕਰੇਗੀ, ਤਾਂ ਹੌਲੀ ਹੌਲੀ ਕਦੀ ਮਾਸੀ ਕੋ, ਕਦੀ ਭੂਆ ਕੋ ਰਿਹਾ ਕਰੇਗੀ ਫਿਰ। ਤੇ ਫਿਰ ਅੱਜ ਛੱਡ ਕੇ ਜਾਵਾਂਗੇ ਮਾਸੀ ਦੇ ਕੋਲ। ਅਸੀਂ ਥੋੜ੍ਹੀ ਖਰੀਦਦਾਰੀ ਕਰਨੀ ਹੈ, ਮੈਂ ਵਲੌਗ ਬਣਾਉਣ ਚੱਲੀ ਹੈਗੀ, ਥੋੜ੍ਹੀ ਖਰੀਦਦਾਰੀ ਕਰਨੀ ਹੈਗੀ ਅਸੀਂ। ਤੇ ਮੈਂ ਤਾਂ ਰਮਨ ਜਾਵਾਂਗੇ ਮਾਰਕੀਟ। ਅੱਜ ਇਹ ਰਹੇਗੀ ਆਪਣੀ ਮਾਸੀ ਦੇ ਘਰ, ਮਾਸੀ ਕੋਲ। ਰਮਨ ਵੀ ਤਿਆਰ ਹੋ ਗਈ ਬਾਜ਼ਾਰ ਜਾਣ ਵਾਸਤੇ, ਤੇ ਮਨਵੀਰ ਸਾਡੀ ਹੁਣ ਤਿਆਰ ਹੋਈ ਪਈ ਸੌਣ ਵਾਸਤੇ। ਇਹ ਪਹਿਲਾਂ ਸੌਂ ਗਈ ਸੀ, ਫਿਰ ਉੱਠ ਖੜੀ, ਫਿਰ ਸੌਣ ਦੀ ਤਿਆਰੀ ਵਿੱਚ ਹੈ। ਇੱਧਰ ਹੋ ਗਈ ਮੈਂ ਤਿਆਰ। ਆਪਾਂ ਜਾਣਾ ਹੈਗਾ ਅੱਜ ਮਾਰਕੀਟ, ਕੁਝ ਸਮਾਨ ਲੈਣ ਵਾਸਤੇ, ਇੱਕ ਸੂਟ ਲਵਾਂਗੇ ਤੇ ਫਿਰ ਮੈਂ ਥੋੜਾ ਸਮਾਨ ਇਹਨੇ ਆਪਣੇ ਵਾਸਤੇ ਲੈਣਾ ਹੈ। ਮੈਰਿਜ ਅੱਗੇ ਆ ਰਹੀ, ਕੁਝ ਸਮਾਨ ਲੈਣਾ ਇਹਨੇ, ਠੀਕ ਹੈ ਜੀ, ਉਹਦੇ ਵਾਸਤੇ। ਕੀ ਕਰਕੇ ਆਇਆ ਦੱਸ?
ਬੋਡੀ ਲੋਸ਼ਨ ਲਗਾਇਆ ਮੈਂ।
ਇੱਧਰ ਮੂੰਹ ਕਰ ਮੇਰੇ ਪਾਸੇ, ਇੱਧਰ ਮੂੰਹ ਕਰਕੇ ਦਿਖਾ ਮੈਨੂੰ, ਇੱਧਰ ਮੂੰਹ ਦੱਸ, ਦਿਖਾ ਮੂੰਹ ਦਿਖਾ ਆਪਣਾ।
ਇੱਕ ਪੱਤਾ ਤੋੜਾਂਗੇ, ਸਾਰੇ ਬੱਚੇ ਖਿਲਣਗੇ, ਮਾਮੀ ਮਾਮਾ ਆਉਣਗੇ, ਜੱਗਾ ਚੁੰਨੀ ਲਾਉਣਗੇ, ਜੱਗਾ ਚੁੰਨੀ ਪਤੇਗਾ ਲੈਣ ਮਾਪੀ ਦੀ ਤੇ ਦੀ ਖਾਤੇ ਵੜ ਗਈ ਕੀ
ਆ ਖਰਾਬ ਹੋ ਜਾਊਗਾ, ਕਾਕੇ ਦੀ ਬੋਤਲ ਵਿੱਚ ਪਾਈ ਹੈ ਤੇ ਪਾਣੀ ਗਰਮ ਰੱਖੀਦਾ।
ਲੈ ਫੜਾ ਦੇ ਮੈਨੂੰ। ਕੋਨੇ ਵਾਲਾ ਦੇ ਐਮ ਮਛਲੋ ਬੀਬੀ।
ਆਹ ਦੇਖੋ ਜੀ, ਲਾਡੀਆਂ ਕਰਦੀ ਪਈ ਇਹਦੇ ਨਾਲ। ਤੇ ਮੈਂ ਹੁਣ ਚੱਲੀ ਹੈਗਾ, ਆਟੋ ਦਾ ਟਾਈਮ ਹੋ ਗਿਆ ਵਾ। ਇਹਦੇ ਨਾਲ ਟਾਈਮ ਦੇ ਹਿਸਾਬ ਨਾਲ ਆਟੋ ਆਉਂਦੇ ਆ, ਤੇ ਪਿੰਡ ਵਿੱਚ ਟਾਈਮ ਦੇ ਹਿਸਾਬ ਨਾਲ ਆਟੋ ਆਉਂਦੇ ਆ, ਤੇ ਇਸ ਕਰਕੇ ਨਾ ਹੁਣ ਟਾਈਮ ਹੋ ਗਿਆ, ਆਟੋ ਤੇ ਚੱਲੇ ਆ। ਤੇ ਇਹਨੂੰ ਆਪਾਂ ਮਾਸੀ ਦੇ ਹਵਾਲੇ ਕਰ ਚੱਲੇ ਆ। ਆ ਲਓ ਜੀ, ਸਾਂਭੋ ਇਸ ਕੁੜੀ ਨੂੰ। ਲੋ ਜੀ, ਹੁਣ ਜਾਓ ਮਾਸੀਆਂ ਦੇ ਕੋਲ, ਮਾਸੀਆਂ ਦੇ ਕੋਲ ਖੇਡੀਆਂ ਕਰ ਲਓ।
ਲਓ ਜੀ, ਦੇ ਜੋ ਸਾਨੂੰ।
ਆ ਲਓ ਜੀ, ਫੜੋ ਜੀ।
ਲਓ ਜੀ, ਜਾਓ ਵਾਹਿਗੁਰੂ ਕਹਿ ਕੇ।
ਚਲੋ ਜੀ, ਚਲੋ ਜੀ, ਅਸੀਂ ਚੱਲੇ ਹੁਣ। ਲੋ ਜੀ, ਅਸੀਂ ਆਟੋ 'ਤੇ ਉਤਰ ਗਏ ਹੋਏ ਆ ਤੇ ਬਾਜ਼ਾਰ ਵਿੱਚ ਐਂਟਰੀ ਕਰ ਲਈ ਹੋਈ ਹੈਗੀ ਆ। ਤੇ ਆਹ ਦੇਖੋ ਜੀ, ਪਰਸਾਂ ਦੀ ਦੁਕਾਨਾਂ, ਕੁਛ ਦੁਕਾਨਾਂ, ਸਭ ਪਾਸੇ ਬਾਜ਼ਾਰ ਲੱਗਾ ਹੋਇਆ, ਤੇ ਆਪਾਂ ਸ਼ੂਜ਼ ਵੀ ਲਵਾਂਗੇ ਹਨਾ। ਤੇ ਇੱਧਰ ਦੇਖੋ ਜੀ, ਪਹਿਲਾਂ ਆਪਾਂ ਰਮਨ ਦਾ ਸਮਾਨ ਲੈ ਲਈਏ। ਰਮਨ, ਪਹਿਲਾਂ ਕੀ ਲੈਣਾ ਹੈਗਾ ਦੱਸ? ਸੂਟ ਲੈਣਾ ਪਹਿਲਾਂ ਇੱਕ ਸੂਟ ਦੇਖਦੇ ਅਸੀਂ ਅੱਗੇ ਜਾ ਕੇ, ਤੇ ਆਪਾਂ ਸਮਾਨ ਸਾਰਾ ਆਪਾਂ ਹੌਲੀ ਹੌਲੀ ਲਈ ਜਾਵਾਂਗੇ, ਦੇਖਾਂਗੇ ਸੂਟ ਲਿਆ ਹੋਇਆ ਕਿ ਜ਼ਰੂਰ ਲਵਾਂਗੇ ਆਪਾਂ ਸੂਟ ਨਾਲ ਲੈਂਦਿਆਂ ਦਾ, ਕਿਉਂਕਿ ਮੈਂ ਟਰਾਈਪੋਡ ਨਹੀਂ ਲੈ ਕੇ ਆਂਦਾ, ਟਰਾਈਪੋਡ ਮੇਰਾ ਰਹਿ ਗਿਆ ਘਰ।
ਹਾਂਜੀ ਦੋਸਤ, ਦੱਸ ਤੁਹਾਨੂੰ ਵੀ ਅਸੀਂ ਅੱਜ ਸ਼ੋਪਿੰਗ ਦਾ ਮੈਂ ਸੂਟ ਪਸੰਦ ਕਰ ਲਿਆ ਹੈ, ਮੈਂ ਸੂਟ ਲੈਣਾ ਹੈਗਾ ਤੇ ਮੈਂ ਪਹੁੰਚੀ ਹੈਗੀ ਫੈਂਸੀ ਕਲੈਕਸ਼ਨ ਤੇ। ਅਸੀਂ ਇਹਦੀ ਵੀਡੀਓ ਬਣਾਈ ਹੋਈ ਚੈਨਲ ਤੇ, ਹਰੀ ਸਿੰਘ ਵਲੋਗ ਤੇ ਪਾਈ ਹੋਈ ਹੈ, ਤੁਸੀਂ ਉੱਥੇ ਜਾ ਕੇ ਜ਼ਰੂਰ ਵਿਜ਼ਿਟ ਕਰਕੇ ਦੇਖਿਓ। ਭਾਜੀ ਉਹਨਾਂ ਦੇ ਬਹੁਤ ਵਧੀਆ ਸੂਟ ਹੁੰਦੇ ਆ, ਬਹੁਤ ਜ਼ਿਆਦਾ ਮਤਲਬ ਲੋ ਰੇਟ ਤੇ, ਘੱਟ ਰੇਟ ਤੇ ਭਾਜੀ ਲਗਾਉਂਦੇ ਆ ਸੂਟ। ਤੇ ਇੱਥੇ ਦੇ ਚੈਨਲ ਨੂੰ ਦੇਖਿਓ, ਹਰੀ ਸਿੰਘ ਵਲੋਗ ਚੈਨਲ ਜ਼ਰੂਰ ਦੇਖਿਓ ਫੈਂਸੀ ਕਲੈਕਸ਼ਨ ਦੀ ਵੀਡੀਓ। ਆਹ ਦੇਖੋ ਜੀ, ਵਿਆਹ ਦੀ ਤਿਆਰੀ ਹੋਣ ਲੱਗੀ ਤੇ ਰਮਨ ਲੈਣ ਦੀ ਮੇਕਅਪ ਦਾ ਸਮਾਨ। ਆਹ ਦੇਖੋ ਸਾਰਾ ਮੇਕਅਪ ਦਾ ਸਮਾਨ ਦੇਖੋ ਇੱਧਰ ਕਿੰਨਾ ਬੜਾ, ਉਹ ਤੱਕ ਲਾਈਨ ਲੱਗੀ ਹੈ। ਹੋਰ ਸਾਰੇ ਪਤਾ ਨਹੀਂ ਕਿਹੜਾ ਜੂੜਾ ਚਾਹੀਦਾ ਇਹਨੂੰ, ਆਪਣੇ ਵਾਲ ਵਧਾਉਂਦੀ ਨਹੀਂ ਹੈਗੀ ਆਪਣੇ ਲਈ, ਤੇ ਜੂੜੇ ਨਕਲੀ ਚਾਹੀਦੇ ਇਹਨੂੰ। ਇੱਧਰ ਦੇਖੋ ਜੀ, ਆਹ ਦੋ ਤਿੰਨ ਚੀਜ਼ ਲਈ ਟੋਕਰੀ ਮੈਨੂੰ ਫੜਾਈ। ਚਲੋ ਰਮਨ ਦੇਖੋ ਪੁੱਤ ਜਲਦੀ, ਸੁਈਆਂ ਸਾਈਆਂ ਵੇਖ ਲਓ, ਨੇਲ ਪਾਲਿਸ਼ਾਂ ਵੱਲ ਹੋ ਜਾਓ ਜੀ, ਇੱਧਰ ਆ ਜਾਓ।
ਅਸੀਂ ਨੇਲ ਪਾਲਿਸ਼ ਨੇਲ ਪਾਲਿਸ਼।
ਇਹਦੇ ਨਾਲ ਦਾ ਵਾ
ਇੱਕ ਤਾਂ ਬਲੈਕ ਸੂਟ ਆ,
ਤੇ ਕਾਲੀ ਲੈ ਲਾ ਫਿਰ ਇੱਕ,
ਇੱਕ ਪਿੰਕ।
ਤੇ ਕਿੰਨੀਆਂ ਕੁ ਲੈਣੀਆਂ ਫਿਰ?
ਅਸੀਂ ਛੇ ਵਜੇ ਤੱਕ ਚੁੱਪ ਕਰ।
ਜਲਦੀ ਕਰ ਫਿਰ, ਲੈ ਗਈ ਵੀ ਦੇਖਣੀ ਹੈ। ਉਹ ਵੇਖੋ ਜੀ, ਰਮਨ ਪੁੱਛਣ ਵਾਸਤੇ ਲੈ ਗਈ, ਸਾਰਾ ਬਾਜ਼ਾਰ ਅਸੀਂ ਗਾਲਿਆ, ਰਮਨ ਦੀ ਲੈ ਗਈ ਨਹੀਂ ਮਿਲੀ ਹੈਗੀ, ਨਾ ਇੱਕ ਰਮਨ ਨੂੰ ਜੂੜਾ ਮਿਲਿਆ ਇੱਕ, ਨਾ ਲੈ ਗਈ ਮਿਲੀ ਹੈ, ਕੁਛ ਨਹੀਂ ਮਿਲਣ ਡਿਆ। ਰਮਨ ਪਰੇਸ਼ਾਨ ਹੋ ਗਈ। ਅਸੀਂ ਬਹੁਤ ਅੱਗੇ ਤੱਕ ਆ ਗਏ ਆ, ਪਰ ਸਾਨੂੰ ਨਾ ਜੂੜਾ ਮਿਲਿਆ ਤੇ ਨਾ ਸਾਨੂੰ ਲੈ ਗਈ ਮਿਲੀ, ਤਾਂ ਅਸੀਂ ਚੱਲੇ ਵਾਪਸ। ਹੁਣ ਚੱਲੀਏ ਹੁਣ ਵਾਪਸ। ਕੁਝ ਖਾ ਵੀ ਲੈ ਫਿਰ ਹੁਣ। ਕੀ ਖਾਣਾ? ਮਰ ਗਈ ਇਹ ਕੁਲਚੇ ਖਾਂਦੇ ਤੋਂ। ਲਓ ਜੀ, ਰਮਨ ਦਾ ਹੁਣ ਇਹ ਹੋ ਗਿਆ ਪਲਾਨ ਚੇਂਜ, ਕੁਲਚਾ ਖਾਣ ਦੀ ਤਿਆਰੀ ਸੀਗੀ, ਪਰ ਹੁਣ ਇਸ ਟਾਈਮ ਕਹਿੰਦੀ ਪਈ ਕਿ ਮੈਂ ਖਾਣੇ ਨੂਡਲ, ਨੂਡਲ ਖਾਣੇ ਪਰ ਪੈਕ ਨਹੀਂ ਕਰਨੇ ਆ, ਘਰ ਜਾ ਕੇ ਖਾਣੇ ਆ ਜੀ। ਇਹ ਵੀ ਇਹ ਤਰੀਕਾ ਵੀ ਘਰ ਕਿਉਂ ਖਾਣੇ ਤੇ ਖਾ ਲਾ ਬੈਠ ਕੇ, ਇੱਥੇ ਨਹੀਂ ਖਾਣੇ, ਘਰ ਖਾਣੇ ਜਾ ਕੇ।
ਹਾਂ ਆਂਟੀ ਅੱਖ ਲੈ ਲੋ, ਉੱਤੇ ਖਾ ਲੂੰਗੀ ਮੈਂ।
ਚਲੋ ਜੀ,
ਪੈ ਲੰਤੀ ਅੱਖ ਪੈ
ਹਾਂ ਵੇਖੋ ਨੂਡਲ ਪਾ ਦਿੱਤੇ ਵਿੱਚ, ਮਸਾਲੇ ਪਾ ਦਿੱਤੇ ਭਾਜੀ ਨੇ। ਆਹ ਲਓ ਜੀ, ਸੌਸ ਪੈ ਗਈ ਇਹ 'ਚ, ਸਿਰਕਾ ਆਲਾ ਮੈਨੂੰ ਸਿਰਕਾ ਪਾਉਂਦੇ ਪਏ ਆ, ਚਟਨੀਆਂ ਚੁਟਨੀਆਂ ਪਾ ਪੂ ਕੇ। ਚਲੋ ਜੀ, ਬਣਾ ਦਿੱਤੇ ਇਹਨਾਂ ਦੇ ਚੌਮਿਨ, ਨੂਡਲਸ ਚੌਮਿਨ। ਆਲੇ ਦੰਦ ਨਿਕਲਣ ਡੇ ਇਹਦੇ। ਇਹਨੂੰ ਕਹੇ ਫਾਸਟ ਫੂਡ ਨਾ ਖਾਇਆ ਕਰ, ਇਹਨੇ ਫਾਸਟ ਫੂਡ ਦੇ ਪਿੱਛੇ ਪੇਸ਼ ਪੈਂਦੀ ਰਹਿੰਦੀ ਇਹ। ਲੋ ਜੀ, ਸ਼ਾਪਿੰਗ ਅਸੀਂ ਕਰ ਲਈ ਸੀ। ਸ਼ਾਪਿੰਗ ਕਰਕੇ ਤਾਂ ਅਸੀਂ ਬੈਠ ਚੱਲੇ ਆਟੋ ਵਿੱਚ। ਉਹ ਹਨੇਰਾ ਹੀ ਹਨੇਰਾ ਬੜਾ, ਪੁਲ ਥੱਲੇ ਆ ਨਾ, ਹਨੇਰਾ ਬਹੁਤ ਲੱਗ ਰਿਹਾ। ਚਲੋ ਜੀ, ਬਹਿ ਜੀ ਆਟੋ 'ਚ। ਕਿੰਨੇ ਵਜੇ ਟਾਈਮ ਹੈ ਆਟੋ ਚੱਲਣ ਦਾ? ਰਹਿ ਗਏ 10 ਮਿੰਟ, 10 ਮਿੰਟ ਰਹਿ ਗਏ ਹੋਣੇ ਨਾ। ਚਲੋ ਹੁਣ ਹੋ ਗਈ ਹੋਈ ਐਂਟਰੀ, ਅਸੀਂ ਆ ਗਏ ਹੋਏ ਆ ਘਰ ਤੇ ਮਨਵੀਰ ਸੁੱਤੀ ਪਈ ਅੱਜ। ਮਨਵੀਰ ਨੂੰ ਕੁਛ ਨਹੀਂ ਪਤਾ ਮੰਮਾ ਕਿੱਥੇ ਜਾ ਕੇ ਕਿੱਥੇ ਨਹੀਂ ਜਾ ਕੇ ਅੱਜ ਨਾ। ਅਸੀਂ ਮਾਰਕੀਟ ਜਾ ਕੇ ਘੁੰਮ ਘੁੰਮ ਕੇ ਆ ਵੀ ਗਏ ਆ, ਖਰੀਦਦਾਰੀ ਕਰਕੇ। ਆ ਤੇਰੀ ਭੈਣ ਦੇ ਲੈ ਖਾਣ ਲੱਗ ਗਈ ਹੈ, ਚੌਮਿਨ ਵੀ ਖਾਣ ਲੱਗ ਗਈ ਹੈ। ਵੇਖ ਲੈ ਦੇ, ਚੌਮਿਨ ਖਾਣਾ ਸ਼ੁਰੂ ਕਰਨ ਲੱਗੀ ਹੈਗੀ ਹੈ। ਇੱਧਰ ਦੇਖੋ ਜੀ, ਆ ਮੈਨੂੰ ਦੀਦੀ ਨੇ ਲੈ ਕੇ ਦਿੱਤੇ ਸ਼ੂਜ਼ ਤੇ ਮੈਂ ਸ਼ੂਜ਼ ਮੈਂ ਤੁਹਾਨੂੰ ਪਾ ਕੇ ਦਿਖਾਉਣੀ ਆ। ਤੇ ਇੱਧਰ ਅਮਨ ਨੇ ਵੀ ਸ਼ੂਜ਼ ਲਏ ਸੀ ਆਪਣੇ, ਉੱਥੇ ਸੀਨ ਨਹੀਂ ਲਿਆ ਗਿਆ ਕਿਉਂਕਿ ਬਹੁਤ ਜ਼ਿਆਦਾ ਰਸ਼ ਸੀਗਾ। ਮਨਵੀਰ ਪਤਾ ਲੱਗਾ ਕਿ ਮਾਸੀ ਘਰ ਆਈ ਹੈਗੀ ਤੇ ਮਨਵੀਰ ਦੇ ਮੰਮਾ ਵੀ ਮਿਲਣ ਵਾਸਤੇ ਆ ਗਏ ਹੋਏ ਆ। ਆਹ ਵੇਖੋ ਜੀ ਮਨਵੀਰ ਕਦੀ ਉਸ ਗੋਦੀ ਵਿੱਚ, ਕਦੀ ਉਸ ਗੋਦੀ ਵਿੱਚ।
ਅੰਦਰ ਚੱਲ ਜਾ। ਆਹ ਤਾਂ ਆ ਮਾਮੇ ਨੂੰ ਦੇ ਦੇ, ਇਹਨਾਂ ਨੂੰ ਦੇ ਦੇ, ਲੈ ਜਾਣਗੇ, ਖਾ ਲੈਣਗੇ।
ਅਸੀਂ ਪੀਣ ਦੇ ਹੈਗੇ ਚਾਹਾਂ, ਹੁਣ ਸ਼ਾਮ ਦਾ ਟਾਈਮ ਹੈਗਾ, ਚਾਹ ਪੀਣ ਦੇ ਅਸੀਂ।
ਇਦਾਂ ਨਹੀਂ ਹੈਗੇ, ਦੇ ਦੇ ਹੁਣ ਲੱਡੂ ਲੁੱਡੂ ਖਾ ਲੈਣਗੇ ਨਿਆਣੇ। ਆ ਲੈ ਮੰਜੀ, ਖਾ ਲੈ, ਖਾ ਲੈਣਗੇ ਨਿਆਣੇ, ਰੱਖ ਲੈ। ਆ ਮਾੜੀ ਜਿਹੀ ਆਪਣੇ ਰੱਖ, ਪ੍ਰਾਹੁਣੇ ਆ, ਖਾ ਲੈਣਗੇ। ਆ ਲੈ, ਪਾਣੀ ਕਿਹਦੇ ਚੇਤੇ ਨੂੰ।
ਮਨਵੀਰ, ਸਾਡੀ ਕੁੜੀ ਸੁੱਤੀ ਪਈ ਹੈ, ਦੇਖੋ।
ਇਹਨੂੰ ਕੋਈ ਪਰਵਾਹ ਨਹੀਂ ਮਾਂ ਆਪਣੀ ਦੀ, ਹਨਾ ਮਨਵੀਰ? ਹਾਂ ਹਾਂ।
ਮਨਵੀਰ ਤਾਤੀ।
ਮੰਮਾ ਕਿੱਥੇ ਗਿਆ ਸੀ ਤੇਰਾ ਅੱਜ? ਕਿੱਥੇ ਗਈ ਸੀ ਮੰਮਾ ਤੇਰੀ ਅੱਜ? ਆ ਬਾਜ਼ਾਰ ਗਈ ਸੀ ਮੰਮਾ ਤੇਰੀ, ਸਮਾਨ ਲੈਣ ਗਈ ਸੀ। ਹਾਂ, ਕਿੱਥੇ ਗਈ ਅੱਜ ਮੇਰਾ ਕਾਕਾ? ਕੱਲਾ ਰਿਹਾ ਸੀ ਘਰ, ਮਾਸੀ ਕੋਲ ਰਿਹਾ ਸੀਗਾ। ਹੈਂ, ਮਾਸੀ ਕੋਲ ਰਿਹਾ ਸੀ ਅੱਜ ਤੂੰ? ਹੈਂ, ਮਾਸੀ ਕੋਲ ਰਿਹਾ ਸੀ ਅੱਜ ਤੂੰ? ਹੈਂ, ਸੱਚੀ ਮਾਸੀ ਕੋਲ ਰਿਹਾ ਸੀਗਾ? ਇੱਧਰ ਬੂਬਾ ਕਰਦਾ ਆਪਣਾ, ਤੂੰ ਗੰਦੇ ਬੂਬੇ ਵਾਲਾ ਏ। ਓ ਸੱਚੀ ਗੰਦੇ ਬੂਬੇ ਵਾਲਾ ਹੋ ਗਿਆ ਤੂੰ, ਗੰਦਾ ਕਾਕਾ ਬਣਿਆ। ਕੱਲਾ ਰਿਹਾ ਸੀ ਅੱਜ ਮਾਸੀ ਕੋ? ਸੱਚੀ ਮਾਸੀ ਕੋ ਤੰਗ ਨੀ ਕੀਤਾ ਮਾਸੀ ਨੂੰ ਤੂੰ ਅੱਜ? ਨੋਈਆਂ ਨੋਈਆਂ ਨਹੀਂ ਕੀਤੀਆਂ? ਮਾਮੀ ਵੀ ਮਿਲਣ ਵਾਸਤੇ ਆਏ ਸੀ, ਮਾਮੂ ਵੀ ਆਏ ਤੈਨੂੰ ਮਿਲਣ ਵਾਸਤੇ, ਮਾਮੀ ਵੀ ਆਏ, ਮਾਮੂ ਵੀ ਤੈਨੂੰ ਮਿਲਣ ਵਾਸਤੇ ਆਏ ਸੀ। ਹੂੰ ਹੂੰ ਖੇਡੀਆਂ ਕਰਦਾ ਸੀ ਤੂੰ? ਖੇਡੀਆਂ ਹੁਣ ਮੰਮਾ ਕੋ ਖੇਡੀਆਂ ਕਰਦਾ ਸੀ ਤੂੰ? ਹੂੰ ਨਹਾਈਆਂ ਕੀਤੀਆਂ ਸੀ? ਨਹਾਈਆਂ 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 ਕਰਕੇ ਅੱਜ ਕਿੰਨਾ ਟਾਈਮ ਸੌਂ ਲਿਆ ਫਿਰ, ਹਨਾ? ਨੀਨੀਆਂ ਕੀਤੀਆਂ ਸੀ ਫਿਰ, ਹਨਾ? ਹਨਾ, ਚਾਰਜ ਹੋਇਆ ਸੀ ਤੂੰ ਹੁਣ? ਚਾਰਜ ਹੋ ਗਿਆ ਸੀਗਾ? ਚਾਰਜ ਹੋ ਗਿਆ ਸੀ ਚਾਰਜ? ਸੱਚੀ? ਸੱਚੀ ਚਾਰਜ ਹੋਇਆ ਸੀ। ਲੋ ਜੀ, ਮਨਵੀਰ ਅੰਦਰ ਆ ਕੇ ਬਹੁਤ ਖੁਸ਼ ਹੋ ਗਈ ਹੋਈ ਹੈ ਤੇ ਰਮਨ ਨਾਲ ਖੇਡਦੀ ਪਈ ਹੈ। ਤੇ ਹਨਾ ਮਨਵੀਰ, ਮਨਵੀਰ ਕੀ ਕਹਿਣਾ ਆਪਣੇ ਵਿਊਅਰਸ ਨੂੰ? ਤੂੰ ਆਪਣਾ ਕੁਝ ਕਹਿਣਾ ਚਾਹੁੰਦੀ ਅੱਜ? ਹੱਸਦੇ ਰਹੋ, ਵਸਦੇ ਰਹੋ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਠੀਕ ਹੈ ਨਾ? ਆਪਾਂ ਸੁਨੇਹਾ ਦੇਈਦਾ ਹੁੰਦਾ, ਆਪਾਂ ਸੁਨੇਹਾ ਬੋਲ ਬੋਲ।
ਐ ਕੋ
ਇਹ ਆਖੋ ਆਖੋ ਕਹਿੰਦੀ ਰਹਿੰਦੀ, ਆਖੋ ਆਖੋ ਕਹਿੰਦੀ ਰਹਿੰਦੀ ਹੈ ਨਾ।
ਇਹਨੇ ਨਹੀਂ ਕਹਿਣਾ ਐ ਕੋ ਐ ਕੋ ਪਿੱਡੀ ਹੈ।
ਕੀ ਕਹਿੰਦੀ? ਦੇਖ ਸੁਣ ਤਾਂ ਕੀ ਕਹਿੰਦੀ ਹੈ। ਕੀ ਕਹਿਣਾ ਸੀ ਮਨਵੀਰ ਤੂੰ? ਦੱਸੀ, ਦੱਸ, ਸੁਨੇਹਾ ਦੇਈਦਾ ਹੁੰਦਾ ਆਪਾਂ। ਕੀ ਕਹਿੰਦੇ ਹੁੰਦੇ? ਊੜਾ ਤੇ ਜੂੜਾ ਹਮੇਸ਼ਾ ਸਾਂਭ ਕੇ ਰੱਖੋ, ਘਰ ਵਿੱਚ ਬੱਚਿਆਂ ਨਾਲ ਪੰਜਾਬੀ ਬੋਲਿਆ ਕਰੋ। ਹਾਂਜੀ ਜੀ, ਇੱਕ ਸੁਨੇਹਾ ਹੋਰ ਦੇਈਦਾ ਹੁੰਦਾ, ਨਸ਼ਿਆਂ ਦਾ ਦਰਿਆ ਜਿਹੜਾ ਵਗ ਰਿਹਾ ਉਸ ਨੂੰ ਨੱਥ ਪਾਈ ਜਾਵੇ।
ਹਾਂ ਹਾਂਜੀ, ਨਸ਼ਿਆਂ ਦਾ ਦਰਿਆ।
ਬੋਲੀ ਹੈ ਨਾ ਉਦਾਂ ਹੀ ਨਾ। ਜਾਗੋ ਪੰਜਾਬੀਓ, ਨਸ਼ਾ ਤਿਆਗੋ ਪੰਜਾਬੀਓ। ਇੱਥੇ ਵੀਡੀਓ the and ਕਰਨ ਲੱਗੇ ਹੈਗੇ ਆ। ਵੀਡੀਓ ਚੰਗੀ ਲੱਗੀ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰਿਓ ਤਾਂ ਸਾਡੇ ਆਉਣ ਵਾਲੇ ਵਲੋਗ ਸਭ ਤੋਂ ਪਹਿਲਾਂ ਮਿਲ ਜਾਣ। ਫਿਰ ਮਿਲਾਂਗੇ ਨਵੇਂ ਵਲੋਗ ਦੇ ਨਾਲ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।